ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Jaggi car accessory ਤੋਂ ਅੱਜ ਆਪਣੇ ਕੋਲ ਬਾਈ ਆਏ ਨੇ ਸੁਨਾਮ ਤੋਂ, ਤੇ ਬਾਈਆਂ ਦਾ ਕੰਮ ਹੈ ਕਾਰਾਂ ਦਾ, ਵਿੱਚ ਹੀ ਮਤਲਬ ਵੈਡਿੰਗ ਕਾਰਾਂ ਦਾ ਕੰਮ ਹੈ ਤੇ ਬਾਕੀ ਟਰੈਵਲਰ ਦਾ ਵੀ ਕੰਮ ਹੈ ਬਾਈਆਂ ਦਾ। ਦਿੱਲੀ ਦੁੱਲੀ ਪੂਰੇ ਮਤਲਬ ਵਧੀਆ ਗੇੜੇ ਲਾਉਂਦੇ ਨੇ, ਨਵੀਆਂ ਕਾਰਾਂ ਨੇ ਬਾਈਆਂ ਕੋਲ। ਤੇ ਆਪਣੇ ਕੋਲ ਕੰਮ ਕਰਵਾ ਕੇ ਲੈ ਗਏ ਨੇ ਬਾਈ, ਤੇ ਫਲੋਰ ਤੇ ਲਾਈਟਿੰਗ ਕੀਤੀ ਹੈ ਬਾਈਆਂ ਨੇ, ਬਾਕੀ ਮੈਟ, ਸਲਿੱਪ ਮੈਟ, ਥੋੜਾ ਥੋੜਾ ਹੋਰ ਕੰਮ ਜਿਵੇਂ ਡੋਰ ਵਾਈਜ਼ਰ ਵਗੈਰਾ, ਆਪਾਂ ਨੇ ਸਟਿਕਰਿੰਗ ਦਾ ਕੰਮ ਕੀਤਾ ਸਾਰਾ ਬਾਈਆਂ ਦਾ। ਬਾਈਆਂ ਨੂੰ ਪੁੱਛਦੇ ਕਿਵੇਂ ਲੱਗਿਆ ਕੰਮ। ਕੀ ਹਾਲ ਨੇ ਵੀਰੇ?
ਵਧੀਆ ਵੀਰੇ।
ਕਿਵੇਂ ਲੱਗਿਆ ਵੀਰੇ ਕੰਮ ਆਪਣਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਜ਼ਿਆਦਾ ਵਧੀਆ। ਅਸੀਂ ਹੋਰ ਵੀ ਕਰਵਾਇਆ ਸੀ ਹਨਾ ਗੱਡੀਆਂ ਤੇ।
ਅੱਛਾ ਜੀ।
ਇੰਨਾ ਵਧੀਆ ਨਹੀਂ ਲੱਗਿਆ ਹੈਗਾ ਆਪਾਂ ਨੂੰ, ਠੀਕ ਹੈ। ਵਧੀਆ ਸਿਸਟਮ ਲੱਗਿਆ ਸਾਰਾ ਕਰਨ ਦਾ, ਠੀਕ ਹੈ, ਢੰਗ ਵਧੀਆ, ਬਹੁਤ ਸੋਹਣਾ ਕੀਤਾ ਵੀਰੇ ਕੰਮ ਆਪਾਂ ਨੇ।
ਤੁਸੀਂ ਵੀਰੇ ਆਪਣੀ ਮਤਲਬ ਤੁਹਾਨੂੰ ਦੁਕਾਨ ਦਾ ਆਪਣੀ ਦਾ ਕਿਵੇਂ ਪਤਾ ਲੱਗਿਆ?
ਬਈ ਆਪਾਂ ਇੰਸਟਾਗ੍ਰਾਮ ਪੇਜ ਬਹੁਤ ਟਾਈਮ ਪਹਿਲਾਂ ਤੋਂ ਚਲਾਉਂਦੇ ਸੀ ਆਪਾਂ।
ਅੱਛਾ ਅੱਛਾ
ਵੀ ਤੁਹਾਨੂੰ ਫੋਲੋ ਕੀਤਾ ਹੋਇਆ ਸੀਗਾ।
ਠੀਕ ਹੈ ਜੀ।
ਤੇ ਬਾਕੀ ਆਪਾਂ ਇੱਕ ਪਹਿਲਾਂ ਗੱਡੀ ਲੈਤੀ ਸੀ ਵਰਨਾ ਜੀ।
ਹਾਂਜੀ ਹਾਂ।
ਉਹਦਾ ਪਰਫਿਊਮ ਵਗੈਰਾ ਲੈ ਕੇ ਗਏ ਸੀ ਉਦੋਂ, ਚਲੋ ਗੱਡੀ ਦਾ ਕੰਮ ਨਹੀਂ ਹੋਣਾ, ਟੇਪਿੰਗ ਵਗੈਰਾ ਦਾ, ਸਿੰਪਲ ਰੱਖੀ ਹੋਈ ਹੈ ਗੱਡੀ।
ਅੱਛਾ ਅੱਛਾ
ਤੇ ਉਦੋਂ ਬਾਅਦ ਗੱਡੀ ਆਈ, ਫਿਰ ਸੋਚਿਆ ਵੀ ਚਲੋ ਬਾਈ ਹੋਰਾਂ ਲਵੇ ਚੱਲੀਏ।
ਹਾਂਜੀ
ਵੀ ਵਧੀਆ ਕੰਮ ਆਪਣਾ, ਵੀ ਵਧੀਆ ਆਪਣਾ, ਵਧੀਆ ਜਾਇਜ਼ ਰੇਟ ਲਾਉਂਦੇ ਨੇ।
ਠੀਕ ਹੈ ਜੀ।
ਹਾਂਜੀ।
ਬਾਈ ਕੰਮ ਮਤਲਬ ਪੂਰਾ ਵਧੀਆ ਹੋ ਗਿਆ?
ਹਾਂ ਵੀਰੇ, ਐਨ ਓਕੇ ਆ, ਤਸੱਲੀ ਬਖਸ਼ ਕੰਮ ਆ ਤੁਹਾਡਾ ਸਾਰਾ।
ਠੀਕ
ਹੈ। ਸਾਰਿਆਂ ਨੂੰ ਕਹਿੰਦੇ ਆ ਵੀ ਬਾਈਆਂ ਲਵੇ ਆਓ, ਪਹੁੰਚੋ, ਬਹੁਤ ਵਧੀਆ ਕੰਮ ਕਰਦੇ ਨੇ। ਜੇ ਡਰਾਈਵਰ ਭਾਈ ਨੇ ਖਾਸ ਕਰਕੇ ਵੀਰੇ ਕਹਿਣਾ ਚਾਹੁੰਦਾ, ਸਾਰੇ ਪਹੁੰਚੋ ਉਰੇ।
ਹਾਂਜੀ।
ਵਧੀਆ ਕੰਮ ਕਰਾਓ ਤੇ ਤਸੱਲੀ ਬਖਸ਼ ਰੇਟ ਪਾਓ।
ਦੇਖੋ ਜੀ, ਬਾਈ ਆਪਣੇ ਕੰਮ ਤੋਂ ਪੂਰੇ ਸੰਤੁਸ਼ਟ ਨੇ, ਬਾਈਆਂ ਨੂੰ ਪੂਰਾ ਪਸੰਦ ਆਇਆ। ਪਹਿਲਾਂ ਮਤਲਬ ਸਟਾਰਟਿੰਗ ਤੇ ਵਰਨਾ ਦਾ ਥੋੜਾ ਬਹੁਤ ਕਰਵਾ ਕੇ ਲੈ ਗਏ ਸੀ। ਇਹ ਕਾਰ ਦਾ, ਅਰਟਿਗਾ ਦਾ ਪੂਰਾ ਵਧੀਆ ਕਾਫੀ ਕੰਮ ਕਰਿਆ ਆਪਾਂ ਨੇ। ਤੇ ਬਾਕੀ ਬਾਈਆਂ ਦਾ ਟਰੈਵਲਰ ਦਾ ਵੀ ਕੰਮ ਹੈ ਤੇ ਵੈਸੇ ਵੈਡਿੰਗ ਕਾਰ ਵਗੈਰਾ, ਮਤਲਬ ਨਵੀਆਂ ਕਾਰਾਂ ਨੇ ਬਾਈਆਂ ਕੋਲ। ਕੀ ਨਾਮ ਤੇ ਵੀਰੇ ਆਪਣਾ?
ਵੀਰੇ ਆਪਣਾ ਇੱਕ ਬ੍ਰਦਰ ਏਅਰਲਾਈਨ ਆ।
ਠੀਕ ਹੈ ਜੀ।
ਤੇ ਆਪਣਾ ਇੱਕ ਕ੍ਰਿਸ਼ਨਾ ਟਰੈਵਲਸ।
ਹਾਂਜੀ ਹਾਂਜੀ। ਜੇ ਕਿਸੇ ਵੀ ਵੀਰ ਨੂੰ ਵੀਰੇ ਕਿਸੇ ਵੀ ਮਤਲਬ ਆਪਣੇ ਪ੍ਰੋਗਰਾਮ ਵਾਸਤੇ ਕੋਈ ਵੈਡਿੰਗ ਕਾਰ ਜਾਂ ਟਰੈਵਲਰ ਵਾਸਤੇ, ਕੋਈ ਏਅਰਪੋਰਟ ਵਾਸਤੇ ਕਾਰਾਂ ਦੀ ਲੋੜ ਹੋਵੇ ਤਾਂ ਮੈਂ ਨੀਚੇ ਬਾਈਆਂ ਦੀ ਆਈਡੀ ਮੈਂਸ਼ਨ ਕਰਨ ਜਾ ਰਿਹਾ ਤੇ ਉਹਦੇ ਨਾਲ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤੋ ਕਿਸੇ ਵੀ ਵੀਰ ਨੂੰ ਕੋਈ ਵੀ ਅਸੈਸਰੀ ਜਾਂ ਕੋਈ ਵੀ ਸੀਟ ਕਵਰ ਵਗੈਰਾ, ਜੋ ਵੀ ਮਤਲਬ ਅਸੈਸਰੀ ਦਾ ਕੋਈ ਵੀ ਕੰਮ ਕਰਵਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਵੀਰੇ। Lehragaga Jaggi car accessory ਨਾਂ ਦੀ ਸ਼ਾਪ ਹੈ ਆਪਣੀ। ਓਕੇ ਜੀ, thank you.